ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਸ ਵੇਲੇ ਸਾਹਿਬ ਸਤਿਗੁਰੂ ਸ਼ਿਨਗੂਰ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਭਾਈ ਜੀਵਨ ਸਿੰਘ ਜੀ ਪਾਈ ਜਾਤਾ ਤੇ ਲੈ ਕੇ ਆਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਸਤਿਗੁਰਾਂ ਨੇ ਭਾਈ ਜੈਤੇ ਨੂੰ ਉੱਥੇ ਦਾ ਹਾਲਚਲ ਪੁੱਛਿਆ ਤੇ ਜੋ ਭਾਈ ਜੈਤੇ ਨੇ ਬਖਾਨ ਕੀਤਾ ਸਤਿਗੁਰ ਜੀ ਨੇ ਉਸੇ ਦਿਨ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕਰਕੇ ਇੱਕ ਬੰਗਾਰ ਦਿੱਤੀ ਸੀ ਕਿ ਮੈਂ ਹੁਣ ਇੱਕ ਇੱਕ ਐਸਾ ਖਾਲਸਾ ਸਜਾਉਂਗਾ ਜਿਹਦੀ ਆਪਣੇ ਸੂਰਤ ਵੀ ਕੀਰਤੀਮਾਨ ਹੋਊਗੀ ਲੱਖਾਂ 'ਚ ਖੜਾ ਦੇਸੂਗਾ ਤੇ ਖਾਲਸਾ ਇੱਕ ਐਸਾ ਪ੍ਰਗਟ ਕਰੂਗਾ ਜਿਹੜਾ ਨਰਪ੍ਰੇਤਾ ਤੇ ਨਰਾਰਤਾ ਦੇ ਵਿੱਚ ਜ਼ੁਲਮ ਲਈ ਤੇ ਜ਼ੁਲਮ ਦੇ ਖਿਲਾਫ ਲੜੂਗਾ ਤੇ ਇਨਸਾਫ ਦੇ ਲਈ ਖੜਾ ਹੋਊਗਾ ਸੋ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖਾਂ ਦੇ ਵਿੱਚ ਭਿੰਨਪੇਤ ਉੱਚ-ਨੀਚ ਵਰਨਵਾਦ ਸਾਰਾ ਉਹ ਬੰਡ ਖਤਮ ਕੀਤਾ ਜਿਹੜਾ ਉਸ ਵੇਲੇ ਦੇ ਰਾਜਿਆਂ ਨੂੰ ਤੇ ਉਸ ਵੇਲੇ ਦਾ ਜਿਹੜੇ ਰਾਜ ਕਰਨ ਵਾਲੇ ਮੁਸਲਮਾਨ ਨੂੰ ਉਹਨਾਂ ਨੂੰ ਵੀ ਚੰਗਾ ਨਹੀਂ ਸੀ ਲੱਗਦਾ ਸਤਗੁਰੂ ਜੀ ਦੀ ਕੋਈ ਨਿੱਜੀ ਲੜਾਈ ਨਹੀਂ ਸੀ ਕੇਵਲ ਤਾਂ ਕੇਵਲ ਸਤਗੁਰੂ ਜੀ ਨੇ ਮਨੁੱਖ ਦੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਲਈ ਇਹ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌੜ ਬਾਕਸਿਸ ਕੀਤੀ ਜਿਹਦਾ ਸਿੱਟਾ ਇਹ ਨਿਕਲਿਆ ਦੇ ਪਹਾੜੀ ਰਾਜੇ ਵੀ ਉਸ ਵੇਲੇ ਦੇ ਰਾਜੇ ਜਿਹੜੇ ਰੰਗਜੀਤ ਦੇ ਰੂਪ ਵਿੱਚ ਸਤਗੁਰੂ ਜੀ ਦੇ ਨਾਲ ਘੇੜਨ ਲੱਪੇ ਪਰ ਸਤਗੁਰੂ ਜੀ ਨੇ ਸਿਧਾਂਤਕ ਲੜਾਈਆਂ ਸਾਰੀਆਂ ਲੜੀਆਂ ਮੇਰੇ ਤੋਂ ਬਾਅਦ ਤੁਸੀਂ ਜਾਣਦੇ ਹੋ ਕਿਵੇਂ ਬਲਕਣ ਅਨੰਦਪੁਰ ਦਾ ਘੇੜਾ ਕਿਵੇਂ ਸਤਗੁਰੂ ਜੀ ਨੇ ਚਮਕੌਰ ਦੀ ਗੜੀ ਦੇ ਆ ਕੇ 40 ਸਿੰਘਾਂ ਨੇ ਸਵਾ ਸਵਾ ਨਕਨਾਲ ਲੜਾਈ ਸਤਗੁਰਾਂ ਦੇ ਵੱਡੇ ਸਾਹਿਬ ਜਾਦੇ ਔਰ ਸਤਗੁਰਾਂ ਦੇ ਪੰਜਾਂ ਪਿਆਰਿਆਂ ਦੇ ਤਿੰਨ ਪੰਜ ਪਿਆਰਿਆਂ ਫਿਰ ਸਤਗੁਰੂ ਜੀ ਨੂੰ ਪੰਜਾ ਪਿਆਰਿਆਂ ਨੇ ਬੇਨਤੀ ਕੀਤੀ ਸਤਿਗੁਰੂ ਜੀ ਖਾਲਸਾ ਹੋਰ ਵੀ ਪ੍ਰਗਟ ਹੋ ਜੂਗਾ ਤੁਸੀਂ ਇੱਥੋਂ ਚਮਕੌਰ ਦੀ ਗੜੀ ਤੋਂ ਰੱਖ ਸਤੋਵੋ ਤੋ ਸਤਿਗੁਰੂ ਜੀ ਨੇ ਜਿਵੇਂ ਜਿਵੇਂ ਪੰਡਾ ਤੈਅ ਕੀਤਾ ਜਿਵੇਂ ਤੇਵੇਂ ਇਸ ਧਰਤੀ ਤੇ ਸਤਿਗੁਰੂ ਜੀ ਪਹੁੰਚੇ ਤੇ ਇਹ ਵੀ ਇੱਕ ਬਲੱਖਣ ਪਾਕਿਆ ਕਿ ਸਿੱਖ ਵੀ ਸਤਿਗੁਰੂ ਜੀ ਦੇ ਸਾਰੇ ਪਿਆਰੇ ਤੇ ਦੁਲਾਰੇ ਆ ਪਰ ਜਿੰਨੇ ਮਰੀਦ ਸਤਿਗੁਰੂ ਜੀ ਦੇ ਸਿੱਖਾਂ ਤੋਂ ਇਲਾਵਾ ਮੁਸਲਮਾਨਾਂ ਦੇ ਰੂਪ ਵਿੱਚ ਉਹਨਾਂ ਨੇ ਵੱਧ ਸਤਿਗੁਰਾਂ ਦਾ ਸਤਕਾਰ ਭੇਟ ਕੀਤਾ ਇਹੋ ਕਾਰਨ ਹੈ ਕਿ ਸਿੱਖੀ ਦੇ ਵਿੱਚ ਸਰਬੱਤ ਦੇ ਭਲੇ ਦੇ ਨਾਲ ਪਵਿੱਤਰ ਅਰਦਾਸ ਦੀ ਸਮਾਪਤੀ ਹੁੰਦੀ ਹੈ ਜਿਹੜਾ ਕਿ ਅੱਜ ਦੇ ਸ਼ਾਸਕਾਂ ਨੂੰ ਚੰਗਾ ਨਹੀਂ ਲੱਗਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਮਹਾਨ ਨਗਰ ਕੀਰਤਨ ਨੂੰ ਸਤ ਗੁਰਾਂ ਦੀ ਉਸ ਪਵਿੱਤਰ ਆਮਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੋਂ ਸਜਦਾ ਔਰ ਜਿਹੜਾ ਪਿੱਛੇ ਨੂੰ ਨਿਗਾਹ ਮਾਰੋ ਤੇ ਮੈਂ ਜੇ ਦੇਖਦਾ 317 18 ਸਾਲਾਂ ਬਾਅਦ ਵੀ ਖਾਲਸੇ ਦਾ ਜਾਹੋ ਜਲਾਲ ਅੱਜ ਉਸੇ ਪ੍ਰਾਤਨ ਰਵੈਤਾ ਅਨੁਸਾਰ ਹੀ ਚੱਲ ਰਿਹਾ ਇਹੋ ਹੀ ਗੁਰੂ ਕਾਲ ਦੀ ਧਰਤੀ ਬਲਖਣਤਾ ਸੀ ਕਿ ਸਤਗੁਰੂ ਜੀ ਨੇ ਪੰਜਾਂ ਨੂੰ ਢੰਡੇ ਬਾਟੇ ਦੀ ਪੌਲ ਦੇਣ ਲਈ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਜਮਾ ਕੀਤੀ ਅੱਜ ਵੀ ਗੁਰੂ ਕਾ ਸੇਖ ਢੰਡੇ ਬਾਟੇ ਦੀ ਪੌਲ ਛੱਕੇ ਤਿਆਰ-ਬਰ ਤਿਆਰ ਹੋ ਕੇ ਇਹ ਮਹਿਸੂਸ ਕਰਦਾ ਕਿ ਹੁਣ ਸਤਗੁਰੂ ਗੁਰੂ ਗੋਬਿੰਦ ਸਿੰਘ ਪਾਛਾਦੀਆਂ ਮੈਨੂੰ ਅਸੀਸਾਂ ਮਿਲ ਗਈਆਂ ਸੋ ਉਹਦੇ ਵਿੱਚ ਅੱਜ ਸਮੁੱਚਾ ਖਾਲਸਾ ਪੰਥ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਇਹ ਜਿਹੜੇ ਦਿਨ ਆ ਇਹ ਸ਼ਹੀਦੀ 15 ਬਾੜਾ ਇਹ ਸ਼ਹੀਦੀ 15 ਬਾੜੇ ਦੇ ਵਿੱਚ ਹਰ ਇੱਕ ਸਿੱਖ ਦਾ ਵੱਧ ਤੋਂ ਵੱਧ ਇਹ ਯਤਨ ਹੋਣਾ ਚਾਹੀਦਾ ਕਿ ਮੈਂ ਵੱਧ ਤੋਂ ਵੱਧ ਸਿਮਰਨ ਕਰਾਂ ਵੱਧ ਤੋਂ ਵੱਧ ਬਾਣੀ ਪੜਾਂ ਉਸ ਸਤਿਗੁਰ ਦੇ ਤੇ ਸ਼ਹੀਦਾਂ ਦੇ ਸਨਮਪੋ ਕੇ ਮੈਂ ਅਰਦਾਸ ਕਰਾਂ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ ਸਾਨੂੰ ਸਾਰਿਆਂ ਨੂੰ ਜਿਹੜੀ ਡ੍ਰਿੜਤਾ ਸਤਿਗੁਰ ਜੀ ਨੇ ਸਾਡੇ ਵਿੱਚ ਭਰੀ ਸੀ ਉਹਦੇ ਉੱਤੇ ਕੈਮਰਾ